ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਚਾਰ ਦਸ਼ਮਲਵ ਸੱਤ ਅਭਿਆਸ ਦੇ ਉੱਤੇ ਆ ਗਏ ਹਾਂ। ਬੇਟਾ, ਧਿਆਨ ਦੇ ਨਾਲ ਸਮਝਣਾ ਆ, ਪੁਆਇੰਟ ਬੜੇ ਸੌਖੇ ਜਿਹੇ ਹੈਗੇ, ਸਿਰਫ ਧਿਆਨ ਦੇਣਾ ਥੋੜਾ ਜਿਹਾ। ਅੱਗੇ ਆ ਗਏ ਆਪਾਂ ਸਵਾਲ ਨੰਬਰ ਦੋ ਦੇ ਉੱਤੇ। ਤਾਂ ਕਹਿੰਦਾ, ਹੇਠਾਂ ਦਿੱਤੀਆਂ ਭਿੰਨਾਤਮਕ ਸੰਖਿਆਵਾਂ ਵਿੱਚ ਹਰੇਕ ਭਿੰਨ ਨੂੰ ਦਸ਼ਮਲਵ ਰੂਪ ਵਿੱਚ ਬਦਲੋ। ਤਾਂ ਬੇਟਾ, ਅਸੀਂ ਕੀ ਕਰਦੇ ਆਂ? ਕਿਸੇ ਨੰਬਰ ਨੂੰ ਇੱਕੋ ਜਿਹੇ ਨੰਬਰ ਨਾਲ ਗੁਣਾ ਕਰ ਦਈਏ, ਇੱਕੋ ਜਿਹੇ ਨੰਬਰ ਨਾਲ ਭਾਗ ਕਰ ਦਈਏ, ਤਾਂ ਉਹ ਨੰਬਰ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਆਉਂਦਾ, ਪਰ ਸਾਡਾ ਮਸਲਾ ਹੱਲ ਹੋ ਜਾਂਦਾ, ਠੀਕ ਹੈ। ਇਹਦਾ ਇੱਕ ਢੰਗ ਤਾਂ ਹੈਗਾ ਭਾਗ ਕਰਕੇ ਅਸੀਂ ਦਸ਼ਮਲਵ ਕੱਢੇ, ਉਹ ਆਪਾਂ ਅੱਗੇ ਸਿੱਖਾਂਗੇ। ਹੁਣ ਆਪਾਂ ਬੇਟਾ ਇਹਦੇ ਹਰ ਨੂੰ ਦਾ ਏਕੇ ਨਾਲ ਬਿੰਦੀਆਂ ਦੇ ਵਿੱਚ ਬਦਲ ਦਿੰਨੇ ਆ। ਤਾਂ ਪੰਜ ਨੂੰ ਇੱਥੇ ਕਿਹੜੀ ਰਕਮ ਨਾਲ ਗੁਣਾ ਕਰੀਏ ਵੀ ਦਸ ਆ ਜਾਵੇ? ਬੇਟਾ, ਦੋ ਨਾਲ, ਹੈ ਨਾ? ਅਸੀਂ ਕੀ ਕਰਦੇ ਹਾਂ? ਦੋ ਨਾਲ ਹੀ ਗੁਣਾ ਤੇ ਦੋ ਦੇ ਨਾਲ ਹੀ ਭਾਗ ਕਰ ਦਿੰਨੇ ਆ ਇਸ ਰਕਮ ਨੂੰ। ਕਿਸੇ ਨੰਬਰ ਨੂੰ ਸੇਮ ਨੰਬਰ ਨਾਲ ਗੁਣਾ ਤੇ ਸੇਮ ਨੰਬਰ ਨਾਲ ਭਾਗ ਕਰ ਦਈਏ, ਤਾਂ ਉਹਦੇ ਵਿੱਚ ਉਸ ਨੰਬਰ ਦੇ ਵਿੱਚ ਕੋਈ ਵੀ ਫਰਕ ਨਹੀਂ ਪੈਂਦਾ। ਤਾਂ ਇਹ ਬਣ ਗਿਆ ਤਿੰਨ ਦੂਣੀ ਛੇ ਬਟੇ ਦਸ ਆ ਗਿਆ ਪੁੱਤ। ਤਾਂ ਛੇ ਬਟਾ ਦਸ ਨੂੰ ਇਹਨੂੰ ਅਸੀਂ ਦਸ਼ਮਲਵ 'ਚ ਬਦਲਣਾ, ਤਾਂ ਡੈਸੀਮਲ ਕਿਤੇ ਨਹੀਂ, ਤਾਂ ਇੱਥੇ ਗਿਣਾਂਗੇ, ਏਕੇ ਨਾਲ ਇੱਕ ਬਿੰਦੀ ਹੈ, ਇੱਕ ਹੱਥ ਐ ਨੂੰ ਚੱਲ ਜੂਗਾ ਇਹ, ਠੀਕ ਹੈ। ਤਾਂ ਇਹ ਬਣ ਜੂਗਾ ਦਸ਼ਮਲਵ ਛੇ। ਜ਼ੀਰੋ ਅਸੀਂ ਕੋਲੋਂ ਲਾ ਦਾਂਗੇ, ਲਾਣੀ ਲਾਓ, ਨਹੀਂ ਲਾਣੀ ਨਾ ਲਾਓ, ਤਾਂ ਵੀ ਵੈਲਿਊ ਸੇਮ ਰਹਿਣੀ। ਜ਼ੀਰੋ ਦਸ਼ਮਲਵ ਛੇ ਹੈ ਜਿਹੜਾ ਇਹਦਾ ਉੱਤਰ ਆ ਗਿਆ, ਠੀਕ ਹੈ ਬੇਟਾ। ਇੱਕ ਬੇਟਾ ਇਹਦਾ ਹੋਰ ਢੰਗ ਹੈਗਾ ਵੀ ਉੱਪਰਲੀ ਰਕਮ ਨੂੰ ਵਿੱਚ ਰੱਖ ਲਓ, ਹੇਠਲੀ ਨਾਲ ਭਾਗ ਕਰ ਦਿਓ, ਤਾਂ ਵੀ ਇਹ ਜ਼ੀਰੋ ਦਸ਼ਮਲਵ ਛੇ ਆਊ। ਇਹ ਆਪਾਂ ਅੱਗੇ ਕਰਾਂਗੇ। ਹੁਣ ਬੇਟਾ ਆ ਆ ਗਿਆ ਅਗਲਾ ਸਵਾਲ ਆ ਪੰਦਰਾਂ ਬਟਾ ਵੀਹ। ਹੇਠਾਂ ਬੇਟਾ ਵੀਹ ਨੂੰ ਕਿੰਨੇ ਨਾਲ ਗੁਣਾ ਕਰੀਏ ਵੀ ਇੱਕ ਨਾਲ ਜ਼ੀਰੋਆਂ ਬਣ ਜਾਣ ਸੌ, ਸੌ ਆ ਜਾਵੇ, ਹੈ ਨਾ? ਵੀਹ ਪੰਜ ਸੌ ਹੁੰਦੇ ਆ। ਤਾਂ ਅਸੀਂ ਇਸ ਰਕਮ ਨੂੰ ਪੰਜ ਨਾਲ ਹੀ ਗੁਣਾ ਤੇ ਪੰਜ ਨਾਲ ਹੀ ਭਾਗ ਕਰ ਦਿੰਨੇ ਆ, ਠੀਕ ਹੈ ਬੇਟਾ। ਤਾਂ ਫੇਰ ਕੀ ਹੁੰਦਾ ਹੈ? ਪੰਜ ਨਾਲ ਗੁਣਾ, ਪੰਜ ਨਾਲ ਭਾਗ ਕਰਦੇ ਆ, ਤਾਂ ਇਹ ਬਣ ਗਿਆ ਪੁੱਤ ਪੰਦਰਾਂ ਪੰਜ ਪਝੱਤਰ ਬਟੇ ਸੌ, ਪਝੱਤਰ ਬਟੇ ਸੌ। ਤਾਂ ਬੇਟਾ ਆ ਏਕੇ ਨਾਲ ਦੋ ਬਿੰਦੀਆਂ ਆ ਗਈਆਂ, ਦੋ ਹੱਥ ਡੈਸੀਮਲ ਇੱਧਰ ਚੱਲ ਜਾਣਾ, ਤਾਂ ਇਹਦਾ ਉੱਤਰ ਆ ਜਾਣਾ ਦਸ਼ਮਲਵ ਸੱਤ ਪੰਜ। ਗੱਲ ਸਮਝ ਲੱਗ ਗਈ ਬੇਟਾ? ਦਸ਼ਮਲਵ ਸੱਤ ਪੰਜ, ਪਝੱਤਰ ਬਟਾ ਸੌ ਨੂੰ ਜਦੋਂ ਦਸ਼ਮਲਵ ਜ਼ੀਰੋ ਇੱਥੇ ਲਾਉਣੀ ਲਾ ਲਓ ਤਾਂ ਵੀ ਠੀਕ ਹੈ, ਨਹੀਂ ਲਾਉਂਗੇ ਤਾਂ ਵੀ ਠੀਕ ਹੈ। ਜ਼ੀਰੋ ਦਸ਼ਮਲਵ ਸੱਤ ਪੰਜ ਉੱਤਰ ਆ ਗਿਆ। ਇਸੇ ਤਰ੍ਹਾਂ ਬੇਟਾ ਚਾਰ ਬਟਾ ਪੱਚੀ ਹੈ। ਪੱਚੀ ਨੂੰ ਕਿੰਨੇ ਨਾਲ ਗੁਣਾ ਕਰੀਏ ਵੀ ਏਕੇ ਨਾਲ ਜ਼ੀਰੋ ਸੌ ਆ ਜਾਣ ਇੱਥੇ? ਚਾਰ ਨਾਲ। ਅਸੀਂ ਕੀ ਕਰਾਂਗੇ? ਸਾਰੀ ਰਕਮ ਨੂੰ ਚਾਰ ਦੇ ਨਾਲ ਹੀ ਗੁਣਾ ਕਰ ਦਿੰਨੇ ਆ, ਚਾਰ ਦੇ ਨਾਲ ਹੀ ਭਾਗ ਕਰ ਦਿੰਨੇ ਆ, ਸਾਡਾ ਸਵਾਲ ਸੌਖਾ ਨਿਕਲ ਜਾਂਦਾ। ਇਹ ਬਣ ਗਿਆ ਪੁੱਤ ਸੋਲਾਂ ਬਟੇ ਸੌ। ਸੋਲਾਂ ਬਟਾ ਸੌ, ਏਕੇ ਨਾਲ ਕਿੰਨੀਆਂ ਦੋ ਬਿੰਦੀਆਂ, ਡੈਸੀਮਲ ਦੋ ਹੱਥ ਐ ਨੂੰ ਚੱਲ ਜੂਗਾ, ਤਾਂ ਇਹਦਾ ਉੱਤਰ ਆ ਜਾਊਗਾ ਦਸ਼ਮਲਵ ਇੱਕ ਛੇ। ਜ਼ੀਰੋ ਲਾ ਲਓਗੇ ਤਾਂ ਵੀ ਠੀਕ ਹੈ, ਨਹੀਂ ਤਾਂ ਦਸ਼ਮਲਵ ਇੱਕ ਛੇ ਵੀ ਉੱਤਰ ਠੀਕ ਹੈ, ਠੀਕ ਹੈ ਬੇਟਾ। ਅੱਗੇ ਆ ਗਿਆ ਪੰਜ ਬਟਾ ਚਾਰ। ਬੇਟਾ, ਇਹਦੇ ਵਿੱਚ ਕੀ ਹੈ? ਅਸੀਂ ਚਾਰ ਨੂੰ ਕਿੰਨੇ ਨਾਲ ਗੁਣਾ ਕਰੀਏ ਸੌ ਸੌ ਆ ਜਾਵੇ? ਕਿਉਂਕਿ ਦਸ ਨਾਲ ਤਾਂ ਗੁਣਾ ਪ੍ਰੋਪਰ ਹੋਣੀ ਨਹੀਂ, ਦਸ ਤੱਕ ਪਹੁੰਚਣਾ ਨਹੀਂ ਗਾ। ਚਾਰ ਨੂੰ ਦੋ ਪੁਆਇੰਟ ਪੰਜ ਨਾਲ ਗੁਣਾ ਕਰਨੀ ਪਊ। ਅਸੀਂ ਕੋਸ਼ਿਸ਼ ਕਰਦੇ ਪੂਰਨ ਅੰਕ ਪੱਚੀ ਨਾਲ ਗੁਣਾ ਤੇ ਪੱਚੀ ਦੇ ਨਾਲ ਹੀ ਭਾਗ, ਪੱਚੀ ਪੰਜਾ ਇੱਕ ਸੌ ਪੱਚੀ ਤੇ ਪੱਚੀ ਚੌਕਾ ਇੱਕ ਸੌ ਪੱਚੀ ਬਟਾ ਸੌ ਆ ਗਿਆ। ਤਾਂ ਡੈਸੀਮਲ ਦੋ ਹੱਥ ਇੱਧਰ ਨੂੰ ਚੱਲ ਜਾਣਾ ਤਾਂ ਇਹਦਾ ਉੱਤਰ ਆ ਜਾਣਾ ਇੱਕ ਦਸ਼ਮਲਵ ਦੋ ਪੰਜ। ਠੀਕ ਹੈ ਬੇਟਾ, ਮੇਰਾ ਖਿਆਲ ਆ ਗੱਲ ਕਲੀਅਰ ਹੋ ਗਈ ਬੇਟਾ ਤੁਹਾਨੂੰ। ਤਾਂ ਅੱਗੇ ਬੇਟਾ ਆ ਗਿਆ ਸੱਤ ਬਟਾ ਚਾਲੀ। ਠੀਕ ਹੈ, ਸੱਤ ਬਟਾ ਚਾਲੀ ਦੇ ਵਿੱਚ ਬੇਟਾ ਥੋੜ੍ਹਾ ਜਿਹਾ ਔਖਾ ਆ ਸੌ ਤੱਕ ਲੈ ਕੇ ਜਾਣਾ ਇਹਨੂੰ। ਤਾਂ ਫਿਰ ਬੇਟਾ ਅਸੀਂ ਜਾਂ ਤਾਂ ਕੋਈ ਸਾਨੂੰ ਇਹ ਪਤਾ ਹੋਵੇ ਪੱਚੀ ਆ ਜਿਹੜਾ, ਪੱਚੀ ਨਾਲ ਗੁਣਾ ਕਰਾਂਗੇ ਤਾਂ ਇੱਥੇ ਹਜ਼ਾਰ ਆ ਜਾਊਗਾ। ਇਹ ਤੁਹਾਨੂੰ ਆਈਡੀਆ ਹੋਣਾ ਚਾਹੀਦਾ। ਪੱਚੀ ਬਟਾ ਪੱਚੀ ਤਾਂ ਪੱਚੀ ਸੱਤ ਇੱਕ ਸੌ ਪੰਝੱਤਰ ਬਟੇ ਇੱਕ ਹਜ਼ਾਰ। ਠੀਕ ਹੈ, ਇੱਕ ਦੋ ਤਿੰਨ, ਡੈਸੀਮਲ ਤਿੰਨ ਹੱਥ ਇੱਧਰ ਆ ਜਾਊਗਾ ਤਾਂ ਇਹ ਆ ਜਾਊਗਾ ਉੱਤਰ ਬੇਟਾ ਇੱਕ ਦਸ਼ਮਲਵ ਇੱਕ ਸੱਤ ਪੰਜ, ਕਿਉਂਕਿ ਡੈਸੀਮਲ ਤਿੰਨ ਹੱਥ ਇੱਧਰ ਨੂੰ ਚਲਾ ਗਿਆ। ਮੇਰਾ ਖਿਆਲ ਆ ਬੇਟਾ ਗੱਲ ਕਲੀਅਰ ਹੋ ਗਈ ਤੁਹਾਨੂੰ। ਤੁਹਾਨੂੰ ਕਿਹਾ ਸੀ ਵੀ ਨਵੋਦਿਆ ਦਾ ਪੇਪਰ ਪਾਸ ਕਰਨ ਲਈ ਪੱਚੀ ਤੱਕ ਪਹਾੜੇ ਆਉਣੇ ਤੁਹਾਨੂੰ ਜ਼ਰੂਰੀ ਹੈਗੇ ਆ ਬੇਟਾ, ਤਾਂ ਪੱਚੀ ਤੱਕ ਪਹਾੜੇ ਜ਼ਰੂਰ ਯਾਦ ਕਰ ਲਓ। ਇਹਦੇ ਨਾਲ ਹੀ ਦੋ ਨੰਬਰ ਸਵਾਲ ਵੀ ਕੰਪਲੀਟ ਹੋ ਗਿਆ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।